ਮੈਂ ਸਾਊਦੀ ਅਰਬ ਵਿੱਚ ਅਰਬੀ ਬੱਚਿਆਂ ਦੀ ਦੇਖਭਾਲ ਕਰਦੀ ਸੀ। ਮਾਲਕ ਮੈਨੂੰ ਇੱਕ ਰਾਤ ਦੇ 3000 ਰਿਆਲ ਦਿੰਦਾ ਸੀ। ਮਾਲਕ ਨੇ ਮੇਰੇ ਨਾਲ ਕੀ ਕੀਤਾ, ਤੁਸੀਂ ਵੀ ਜਾਣ ਕੇ ਹੈਰਾਨ ਰਹਿ ਜਾਓਗੇ। ਮਹੀਨੇ ਬਾਅਦ ਤਨਖਾਹ ਵੀ ਕਾਫ਼ੀ ਚੰਗੀ ਹੋ ਜਾਂਦੀ। ਇੱਕ ਰਾਤ ਅਰਬੀ ਦੀ ਘਰਵਾਲੀ ਗੁੱਸੇ ਵਿੱਚ ਆ ਕੇ ਘਰੋਂ ਚਲੀ ਗਈ ਅਤੇ ਅਰਬੀ ਨੇ ਮੈਨੂੰ ਘਰ ਹੀ ਰੱਖਿਆ। ਮੇਰੇ ਹੋਸ਼ ਉੱਡ ਗਏ। ਉਸ ਰਾਤ ਅਰਬੀ ਨੇ ਮੇਰੇ ਨਾਲ ਗੱਲ ਕੀਤੀ। ਮੈਂ ਅਤੇ ਮੇਰਾ ਪਤੀ ਸਾਊਦੀ ਅਰਬ ਵਿੱਚ ਰਹਿੰਦੇ ਸੀ। ਅਸੀਂ ਦੋਵੇਂ BA ਪਾਸ ਸੀ। ਇਸ ਲਈ ਮੇਰੇ ਪਤੀ ਨੂੰ ਇੱਕ ਕਾਰਖਾਨੇ ਵਿੱਚ ਮਜ਼ਦੂਰ ਵਜੋਂ ਨੌਕਰੀ ਮਿਲ ਗਈ, ਪਰ ਉਸ ਦੀ ਤਨਖਾਹ ਪਰਿਵਾਰ ਦਾ ਗੁਜ਼ਾਰਾ ਚਲਾਉਣ ਲਈ ਕਾਫ਼ੀ ਨਹੀਂ ਸੀ। ਇਸ ਲਈ ਮੈਂ ਵੀ ਇੱਕ ਅਰਬੀ ਦੇ ਬੱਚੇ ਨੂੰ ਉਸ ਦੇ ਘਰ ਵਿੱਚ ਕੇਅਰ ਟੇਕਰ ਵਜੋਂ ਸੰਭਾਲਣਾ ਸ਼ੁਰੂ ਕਰ ਦਿੱਤਾ। ਉਹ ਅਰਬੀ, ਜੋ ਕਿ ਬਹੁਤ ਵਧੀਆ ਇਨਸਾਨ ਸੀ, ਉਸ ਨੇ ਮੇਰੀ ਤਨਖਾਹ ਵੀ ਚੰਗੀ ਕਰ ਦਿੱਤੀ ਸੀ। ਜਦੋਂ ਮੈਂ ਆਪਣੇ ਪਤੀ ਨੂੰ ਇਸ ਕੰਮ ਬਾਰੇ ਦੱਸਿਆ ਤਾਂ ਉਹ ਬਹੁਤ ਖੁਸ਼ ਹੋਏ। ਉਹਨਾਂ ਕਿਹਾ ਕਿ ਜੇਕਰ ਅਸੀਂ ਦੋਵੇਂ ਮਿਲ ਕੇ ਮਿਹਨਤ ਕਰੀਏ ਤਾਂ ਘਰ ਦੇ ਖਰਚਿਆਂ ਤੋਂ ਇਲਾਵਾ ਕੁਝ ਪੈਸੇ ਵੀ ਜਮ੍ਹਾਂ ਕਰਵਾ ਸਕਾਂਗੇ। ਮੈਂ ਵੀ ਸਾਰਾ ਦਿਨ ਵਿਹਲੀ ਸੀ, ਇਸ ਲਈ ਸਵੇਰੇ ਘਰ ਦਾ ਸਾਰਾ ਕੰਮ ਨਿਬੇੜ ਕੇ ਮੈਂ ਉਸ ਅਰਬੀ ਦੇ ਘਰ ਚਲੀ ਜਾਂਦੀ ਸੀ। ਉਸ ਦੇ ਦੋ ਛੋਟੇ ਬੱਚੇ ਸਨ, ਦੋਵੇਂ ਜੁੜਵਾ ਸਨ, ਇੱਕ ਧੀ ਅਤੇ ਇੱਕ ਪੁੱਤਰ। ਦੋਵੇਂ 1 ਸਾਲ ਦੇ ਸਨ। ਉਸ ਦੀ ਪਤਨੀ ਬੱਚਿਆਂ ਵੱਲ ਜ਼ਿਆਦਾ ਧਿਆਨ ਨਹੀਂ ਦਿੰਦੀ ਸੀ, ਇਸ ਲਈ ਉਹਨਾਂ ਦੋਹਾਂ ਬੱਚਿਆਂ ਦੀ ਸਾਰੀ ਜ਼ਿੰਮੇਵਾਰੀ ਮੇਰੇ 'ਤੇ ਸੀ। ਮੈਂ ਸਵੇਰੇ 8 ਵਜੇ ਤੋਂ ਸ਼ਾਮ 8 ਵਜੇ ਤੱਕ ਉਸ ਦੇ ਘਰ ਰਹਿੰਦੀ ਸੀ। ਮੈਂ ਹੈਰਾਨ ਸੀ ਕਿ ਮਾਂ ਹੋਣ ਦੇ ਬਾਵਜੂਦ ਉਸ ਨੇ ਆਪਣੇ ਬੱਚਿਆਂ ਨੂੰ ਵੀ ਨਹੀਂ ਦੇਖਿਆ। ਬੱਚਿਆਂ ਨੂੰ ਪਾਲਣਾ ਅਤੇ ਉਹਨਾਂ ਦੀ ਦੇਖਭਾਲ ਕਰਨਾ ਮੇਰੀ ਜ਼ਿੰਮੇਵਾਰੀ ਸੀ। ਵੈਸੇ ਵੀ ਮਾਲਕ ਸਖਤ ਸੀ ਅਤੇ ਮੇਰੇ ਨਾਲ ਗੁੱਸੇ ਵੀ ਸੀ, ਜ਼ਿਆਦਾ ਗੱਲ ਨਹੀਂ ਕੀਤੀ। ਮੈਂ ਉਸ ਦੇ ਘਰ ਕੁਝ ਦਿਨ ਪਹਿਲਾਂ ਹੀ ਆਈ ਸੀ। ਕੰਮ ਕਰਦਿਆਂ ਮੈਂ ਉਸ ਔਰਤ ਦੇ ਸੁਭਾਅ ਨੂੰ ਚੰਗੀ ਤਰ੍ਹਾਂ ਸਮਝਿਆ ਸੀ। ਉਹ ਹਮੇਸ਼ਾ ਨੌਕਰਾਂ 'ਤੇ ਚੀਕਾਂ ਮਾਰਦੀ ਰਹਿੰਦੀ ਸੀ ਅਤੇ ਜੇ ਕਿਸੇ ਦਾ ਕੰਮ ਗਲਤ ਹੋ ਜਾਂਦਾ ਤਾਂ ਉਹ ਉਸ 'ਤੇ ਚੀਕਣਾ ਸ਼ੁਰੂ ਕਰ ਦਿੰਦੀ। ਮਾਲਕ ਘਰ ਆਉਂਦਾ ਤਾਂ ਨਿੱਕੀ ਜਿਹੀ ਗੱਲ 'ਤੇ ਵੀ ਉਸ ਨਾਲ ਰੌਲਾ ਪਾਉਣਾ ਸ਼ੁਰੂ ਕਰ ਦਿੰਦੀ। ਮੈਂ ਸਮਝ ਗਈ ਸੀ ਕਿ ਮਾਲਕ ਆਪਣੇ ਬੱਚਿਆਂ ਨੂੰ ਬਹੁਤ ਪਿਆਰ ਕਰਦਾ ਸੀ, ਪਰ ਸ਼ਾਇਦ ਉਸ ਨੂੰ ਚੰਗੀ ਪਤਨੀ ਨਹੀਂ ਮਿਲੀ ਸੀ। ਜਦੋਂ ਵੀ ਮਾਲਕ ਕੰਮ ਤੋਂ ਘਰ ਵਾਪਸ ਆਉਂਦਾ ਤਾਂ ਸਭ ਤੋਂ ਪਹਿਲਾਂ ਉਹ ਬੱਚਿਆਂ ਦੇ ਕਮਰੇ ਵਿੱਚ ਜਾਂਦਾ ਸੀ। ਮੈਂ ਬੱਚਿਆਂ ਨਾਲ ਰੁੱਝੀ ਹੋਈ ਸੀ, ਇਸ ਲਈ ਉਹ ਪਹਿਲਾਂ ਦਰਵਾਜ਼ਾ ਖੜਕਾਉਂਦਾ, ਮੈਂ ਝੱਟ ਠੀਕ ਹੋ ਕੇ ਬੈਠ ਜਾਂਦੀ। ਉਦੋਂ ਹੀ ਉਸ ਨੇ ਦਰਵਾਜ਼ਾ ਖੋਲ੍ਹਿਆ। ਆਪਣੇ ਬੱਚਿਆਂ ਨੂੰ ਪਿਆਰ ਕਰਦੇ ਹੋਏ ਮੈਨੂੰ ਵੀ ਪੁੱਛਦਾ ਕਿ ਬੱਚਿਆਂ ਨੇ ਮੈਨੂੰ ਪਰੇਸ਼ਾਨ ਤਾਂ ਨਹੀਂ ਕੀਤਾ, ਉਹਨਾਂ ਨੇ ਸਹੀ ਢੰਗ ਨਾਲ ਖਾਧਾ ਤੇ ਪੀਤਾ ਹੈ।
ਅਰਬੀ ਮੈਨੂੰ ਬੱਚਿਆਂ ਦਾ ਨਿੱਤ ਦਾ ਹਾਲ ਪੁੱਛਦਾ ਸੀ। ਮੈਂ ਅਰਬੀ ਮਾਲਕ ਨੂੰ ਸਾਰੇ ਦਿਨ ਦਾ ਰੂਟੀਨ ਵੀ ਦੱਸਦੀ ਹੁੰਦੀ ਸੀ। ਇੱਕ ਰਾਤ ਜਦੋਂ ਮੈਂ ਘਰ ਜਾਣ ਵਾਲੀ ਸੀ, ਉਸ ਨੇ ਮੈਨੂੰ ਇੱਕ ਮਿੰਟ ਉਡੀਕ ਕਰਨ ਲਈ ਕਿਹਾ। ਫਿਰ ਉਸ ਨੇ ਆਪਣੀ ਜੇਬ ਵਿੱਚੋਂ ਪਰਸ ਕੱਢ ਕੇ ਮੈਨੂੰ 1000 ਰਿਆਲ ਦਿੱਤੇ। ਇਹ ਦੇਖ ਕੇ ਮੈਂ ਹੈਰਾਨ ਰਹਿ ਗਈ। ਹਾਲਾਂਕਿ ਉਸ ਨੇ ਮੇਰੀ ਤਨਖਾਹ ਬਹੁਤ ਚੰਗੀ ਰੱਖੀ, ਕੋਈ ਛੋਟੀ ਅਤੇ 1000 ਰਿਆਲ ਕੋਈ ਛੋਟਾ ਪੈਸਾ ਨਹੀਂ ਹੈ। ਮੈਂ ਮਾਲਕ ਵੱਲ ਦੇਖਿਆ, ਮੇਰੀਆਂ ਅੱਖਾਂ ਵਿੱਚ ਹੈਰਾਨੀ ਸੀ ਅਤੇ ਉਹ ਬੋਲਿਆ, "ਇਹਨਾਂ ਨੂੰ ਰੱਖੋ, ਇਹ ਤੁਹਾਡੇ ਲਈ ਲਾਭਦਾਇਕ ਹੋਣਗੇ।" ਮੈਂ ਕਿਹਾ, "ਨਹੀਂ ਬੌਸ, ਤੁਸੀਂ ਜੋ ਵੀ ਤਨਖਾਹ ਦੇਣ ਦਾ ਫੈਸਲਾ ਕੀਤਾ ਹੈ, ਉਹ ਵੀ ਕਾਫੀ ਹੈ।" ਮੇਰੀ ਗੱਲ ਸੁਣ ਕੇ ਉਹ ਹਲਕਾ ਜਿਹਾ ਮੁਸਕਰਾ ਕੇ ਬੋਲਿਆ, "ਮੈਂ ਆਪਣੀ ਖੁਸ਼ੀ ਨਾਲ ਦੇ ਰਿਹਾ ਹਾਂ, ਇਹ ਰੱਖੋ।" ਮੈਂ ਉਹ ਪੈਸੇ ਫੜ ਕੇ ਆਪਣੇ ਪਰਸ ਵਿੱਚ ਰੱਖ ਲਏ। ਮੈਂ ਫਿਰ ਜਾਣ ਲੱਗੀ। ਜਿਵੇਂ ਹੀ ਮੈਂ ਦਰਵਾਜ਼ੇ ਕੋਲ ਪਹੁੰਚੀ, ਉਸ ਨੇ ਮੈਨੂੰ ਆਵਾਜ਼ ਮਾਰੀ। ਮੈਂ ਕਿਹਾ, "ਹਾਂ।" ਉਹ ਕਹਿਣ ਲੱਗਾ ਕਿ ਇਹ ਗੱਲ ਆਪਣੀ ਮਾਲਕਿਨ ਨੂੰ ਨਾ ਦੱਸਿਓ ਕਿ ਮੈਂ ਤੁਹਾਨੂੰ 1000 ਰਿਆਲ ਦਿੱਤੇ ਹਨ। ਇਹ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਈ। ਫੇਰ ਮੈਂ ਆਪਣਾ ਸਿਰ ਹਿਲਾ ਕੇ ਬਾਹਰ ਆ ਗਈ। ਪਰ ਪਤਾ ਨਹੀਂ ਕਿਉਂ ਉਸ ਰਾਤ ਮੈਨੂੰ ਬਹੁਤ ਬੇਚੈਨੀ ਹੋ ਰਹੀ ਸੀ। ਇੱਕ ਤਾਂ ਮਾਲਿਕ ਦਾ ਮੈਨੂੰ 1000 ਰਿਆਲ ਦੇਣਾ, ਉੱਤੋਂ ਇਹ ਬੋਲਣਾ ਕਿ ਇਹ ਗੱਲ ਮਾਲਕਿਨ ਨੂੰ ਨਾ ਦੱਸਿਓ। ਇਹ ਦੋਵੇਂ ਗੱਲਾਂ ਮੈਨੂੰ ਹੈਰਾਨ ਕਰ ਰਹੀਆਂ ਸੀ। ਮੈਂ ਉਹ ਪੈਸੇ ਸੰਭਾਲ ਕੇ ਰੱਖ ਦਿੱਤੇ, ਪਰ ਅਗਲੇ ਦਿਨ ਫੇਰ ਮਾਲਿਕ ਨੇ ਮੈਨੂੰ 2000 ਰਿਆਲ ਦਿੱਤੇ। ਮੈਂ ਹੈਰਾਨ ਰਹਿ ਗਈ। ਮੈਂ ਉਹ 2000 ਰਿਆਲ ਵੀ ਵਾਪਸ ਕਰ ਦਿੱਤੇ। ਮੈਂ ਕਿਹਾ, "ਮੈਨੂੰ ਇਹ ਨਹੀਂ ਚਾਹੀਦੇ, ਤੁਸੀਂ ਮੈਨੂੰ ਹਰ ਰੋਜ਼ ਇੰਨੇ ਪੈਸੇ ਕਿਉਂ ਦੇ ਰਹੇ ਹੋ?" ਮੈਂ ਆਪਣੀ ਬੈੱਡ ਸ਼ੀਟ ਠੀਕ ਕੀਤੀ ਕਿਉਂਕਿ ਉਹ ਮੇਰੇ ਚਿਹਰੇ ਵੱਲ ਬਹੁਤ ਧਿਆਨ ਨਾਲ ਦੇਖ ਰਿਹਾ ਸੀ। ਉਸ ਨੇ ਕਿਹਾ ਕਿ ਤੁਸੀਂ ਮੇਰੇ ਬੱਚਿਆਂ ਦੀ ਦੇਖਭਾਲ ਕਰੋ, ਤਾਂ ਮੈਂ ਕਿਹਾ ਕਿ ਇਹ ਮੇਰਾ ਫਰਜ਼ ਹੈ ਅਤੇ ਮੈਂ ਤੁਹਾਡੇ ਤੋਂ ਪੈਸੇ ਲੈਂਦੀ ਹਾਂ। ਉਸ ਵਿਅਕਤੀ ਤੋਂ ਕੋਈ ਪੈਸਾ ਨਹੀਂ ਲਿਆ ਅਤੇ ਘਰ ਵਾਪਸ ਆ ਗਈ। ਪਰ ਅਗਲੇ ਹੀ ਦਿਨ ਜਦੋਂ ਮੈਂ ਬੱਚਿਆਂ ਨੂੰ ਸੰਭਾਲਣ ਗਈ, ਮੈਂ ਦੇਖਿਆ ਕਿ ਮਾਲਕ ਆਪਣੇ ਕੰਮ ਲਈ ਬਾਹਰ ਨਹੀਂ ਗਿਆ ਸੀ, ਬੱਚਿਆਂ ਦੇ ਨਾਲ ਘਰ ਵਿੱਚ ਸੀ। ਜਦੋਂ ਮੈਂ ਆਈ ਤਾਂ ਉਸ ਨੇ ਮੈਨੂੰ ਕਿਹਾ ਕਿ ਤੁਸੀਂ ਇੰਨੀ ਦੇਰ ਨਾਲ ਕਿਉਂ ਆਏ ਹੋ? ਤੁਹਾਨੂੰ ਪਤਾ ਹੈ ਕਿ ਮੇਰੇ ਦੋਵੇਂ ਬੱਚੇ ਬੁਖਾਰ ਨਾਲ ਪੀੜਿਤ ਹਨ। ਉਸ ਦੇ ਲਹਿਜੇ ਵਿੱਚ ਚਿੰਤਾ ਤੇ ਉਦਾਸੀ ਸੀ ਅਤੇ ਥੋੜ੍ਹੀ ਕਠੋਰ ਵੀ ਸੀ। ਜਦੋਂ ਮੈਂ ਘਬਰਾਹਟ ਵਿੱਚ ਘੜੀ ਵੱਲ ਦੇਖਿਆ ਤਾਂ 8:20 ਹੋ ਗਏ ਸਨ ਅਤੇ ਮੈਂ ਇਸ ਸਮੇਂ ਆਉਂਦੀ ਸੀ। ਮੈਂ ਕਿਹਾ, "ਮੈਂ ਆਪਣੇ ਸਮੇਂ 'ਤੇ ਆਈ ਹਾਂ।" ਫਿਰ ਉਹ ਮੈਨੂੰ ਕਹਿਣ ਲੱਗਾ ਕਿ ਉਹ ਤੈਨੂੰ ਇਸੇ ਲਈ ਪੈਸੇ ਦੇ ਰਿਹਾ ਹੈ ਤਾਂ ਜੋ ਤੂੰ ਮੇਰੇ ਬੱਚਿਆਂ ਦਾ ਜ਼ਿਆਦਾ ਖਿਆਲ ਰੱਖੋ। ਦੇਖੋ, ਉਸ ਨੂੰ ਸਵੇਰ ਤੋਂ ਬੁਖਾਰ ਹੈ, ਉਸ ਦੀ ਮਾਂ ਨੂੰ ਉਸ ਦੀ ਕੋਈ ਪਰਵਾਹ ਨਹੀਂ ਹੈ, ਪਰ ਮੈਂ ਤੁਹਾਨੂੰ ਕੰਮ 'ਤੇ ਰੱਖਿਆ ਹੈ ਤਾਂ ਜੋ ਮੇਰੇ ਬੱਚਿਆਂ ਦੀ ਵਧੀਆ ਦੇਖਭਾਲ ਹੋ ਸਕੇ।
ਇਸ ਲਈ ਨਹੀਂ ਕਿ ਤੁਸੀਂ 8:20 'ਤੇ ਆਉਂਦੇ ਹੋ ਅਤੇ ਮੇਰੇ ਬੱਚੇ ਇੱਥੇ ਬਿਮਾਰੀ ਵਿੱਚ ਰੋਂਦੇ ਰਹਿੰਦੇ ਹਨ। ਕੁੜੀ ਸੁੱਤੀ ਪਈ ਸੀ, ਪਰ ਉਸ ਦਾ ਪੁੱਤਰ ਰੋ ਰਿਹਾ ਸੀ। ਮੈਂ ਝੱਟ ਉਸ ਨੂੰ ਮਾਲਕ ਕੋਲੋਂ ਚੁੱਕ ਕੇ ਆਪਣੀ ਗੋਦ ਵਿੱਚ ਲੈ ਲਿਆ। ਦੋਵੇਂ ਬੱਚੇ ਮੈਨੂੰ ਬਹੁਤ ਲਾਡਲੇ ਸਨ। ਜਿਵੇਂ ਹੀ ਬੱਚਾ ਮੇਰੀ ਗੋਦ ਵਿੱਚ ਆਇਆ, ਉਹ ਬਿਲਕੁਲ ਚੁੱਪ ਹੋ ਗਿਆ। ਜਦੋਂ ਮੈਂ ਉਸ ਨੂੰ ਜੱਫੀ ਪਾਈ ਤਾਂ ਉਹ ਪੂਰੀ ਤਰ੍ਹਾਂ ਖੁਸ਼ ਹੋ ਗਿਆ। ਮੈਂ ਉਸ ਦੇ ਮੱਥੇ ਨੂੰ ਚੁੰਮਿਆ। ਮੈਂ ਕਿਹਾ, ਤੁਹਾਨੂੰ ਮੇਰਾ ਇੰਤਜ਼ਾਰ ਕਰਨ ਦੀ ਬਜਾਏ ਬੱਚਿਆਂ ਨੂੰ ਡਾਕਟਰ ਕੋਲ ਲੈ ਜਾਣਾ ਚਾਹੀਦਾ ਸੀ। ਦੇਖੋ, ਬੱਚੇ ਨੂੰ ਕਿੰਨਾ ਬੁਖਾਰ ਹੈ। ਮੇਰੀ ਗੱਲ ਸੁਣ ਕੇ ਉਸ ਨੇ ਮੱਥੇ 'ਤੇ ਹੱਥ ਮਾਰਿਆ ਤੇ ਕਿਹਾ, ਮੇਰਾ ਦਿਮਾਗ ਕੰਮ ਨਹੀਂ ਕਰ ਰਿਹਾ ਸੀ। ਸੱਚਮੁੱਚ ਮੈਨੂੰ ਉਸ ਨੂੰ ਡਾਕਟਰ ਕੋਲ ਲੈ ਜਾਣਾ ਚਾਹੀਦਾ ਸੀ। ਫਿਰ ਉਸ ਨੇ ਸੁੱਤੀ ਪਈ ਧੀ ਨੂੰ ਆਪਣੀ ਗੋਦ ਵਿੱਚ ਚੁੱਕਿਆ ਤੇ ਮੈਨੂੰ ਆਪਣੇ ਨਾਲ ਲਿਆਉਣ ਲਈ ਕਿਹਾ ਅਤੇ ਮੈਂ ਉਸ ਨੂੰ ਡਾਕਟਰ ਨੂੰ ਦਿਖਾਵਾਂਗਾ। ਇਹ ਸੁਣ ਕੇ ਮੈਂ ਕੁਝ ਸੁਚੇਤ ਹੋ ਗਈ। ਮੈਂ ਕਿਹਾ, ਤੁਸੀਂ ਮੈਨੂੰ ਕਿਉਂ ਲੈ ਜਾ ਰਹੇ ਹੋ? ਤੁਸੀਂ ਮਾਲਕਣ ਨੂੰ ਲੈ ਜਾਓ। ਉਹ ਮਾਂ ਹੈ ਅਤੇ ਮਾਂ ਹੀ ਉਸ ਨੂੰ ਬਿਹਤਰ ਦੱਸ ਸਕਦੀ ਹੈ। ਮੇਰੀਆਂ ਗੱਲਾਂ 'ਤੇ ਮਾਲਕ ਥੋੜ੍ਹਾ ਜਿਹਾ ਮੁਸਕਰਾਇਆ ਤੇ ਪੁੱਛਿਆ ਕਿ ਮਾਂ ਇਹੋ ਜਿਹੀ ਮਾਂ ਹੈ? ਮੇਰੀ ਪਤਨੀ ਵਾਂਗ ਉਸ ਨੂੰ ਇਹ ਵੀ ਨਹੀਂ ਪਤਾ ਕਿ ਆਪਣੇ ਬੱਚਿਆਂ ਨੂੰ ਕਿਹੜੀ ਦਵਾਈ ਦੇਣੀ ਹੈ ਅਤੇ ਕਿਹੜੀ ਨਹੀਂ। ਤੁਸੀਂ ਉਸ ਨੂੰ ਦਵਾਈ ਦੇਣੀ ਹੈ। ਜੇਕਰ ਤੁਸੀਂ ਵੀ ਉਹਨਾਂ ਦਾ ਧਿਆਨ ਰੱਖਣਾ ਚਾਹੁੰਦੇ ਹੋ ਤਾਂ ਮੇਰੇ ਨਾਲ ਆਓ ਤਾਂ ਚੰਗਾ ਹੋਵੇਗਾ। ਜਿਵੇਂ ਹੀ ਮੈਂ ਮਾਲਕ ਦੇ ਨਾਲ ਕਮਰੇ ਵਿੱਚੋਂ ਬਾਹਰ ਆਈ ਤਾਂ ਮਾਲਕਣ ਬਾਹਰ ਹਾਲ ਵਿੱਚ ਬੈਠੀ ਟੀਵੀ ਦੇਖ ਰਹੀ ਸੀ, ਚਾਹ ਵੀ ਪੀ ਰਹੀ ਸੀ। ਜਦੋਂ ਉਸ ਨੇ ਮੈਨੂੰ ਮਾਲਕ ਦੇ ਨਾਲ ਬਾਹਰ ਜਾਂਦੇ ਦੇਖਿਆ ਤਾਂ ਉਸ ਨੇ ਮੈਨੂੰ ਬੁਲਾਇਆ ਅਤੇ ਪੁੱਛਿਆ ਕਿ ਤੁਸੀਂ ਕਿੱਥੇ ਜਾ ਰਹੇ ਹੋ? ਹੁਣ ਬੱਚਿਆਂ ਨੂੰ ਕੀ ਹੋ ਗਿਆ ਹੈ? ਮੇਰੀ ਬਜਾਏ ਮਾਲਕ ਨੇ ਆਪਣੀ ਪਤਨੀ ਨੂੰ ਜਵਾਬ ਦਿੱਤਾ, ਤੁਹਾਨੂੰ ਨਹੀਂ ਪਤਾ ਕਿ ਤੁਹਾਡੇ ਬੱਚਿਆਂ ਨੂੰ ਬੁਖਾਰ ਹੈ? ਮੈਂ ਉਹਨਾਂ ਨੂੰ ਡਾਕਟਰ ਕੋਲ ਲੈ ਜਾ ਰਿਹਾ ਹਾਂ। ਜੇ ਤੁਸੀਂ ਮੇਰੇ ਨਾਲ ਆਉਣਾ ਚਾਹੁੰਦੇ ਹੋ ਤਾਂ ਆਓ। ਇਹ ਸੁਣ ਕੇ ਮਾਲਕ ਤੁਰੰਤ ਗੁੱਸੇ 'ਚ ਆਈ ਅਤੇ ਕਿਹਾ ਕਿ ਨਾ ਬਾਬਾ ਨਾ, ਮੈਂ ਇਸ ਨੂੰ ਨਹੀਂ ਸੰਭਾਲ ਸਕਦੀ। ਤੁਹਾਡੇ ਬੱਚੇ ਤੁਹਾਨੂੰ ਪਿਆਰ ਕਰਦੇ ਹਨ, ਠੀਕ ਹੈ? ਇਹ ਕਹਿ ਕੇ ਉਸ ਨੇ ਫਿਰ ਤੋਂ ਟੀਵੀ ਚੈਨਲ ਬਦਲਣੇ ਸ਼ੁਰੂ ਕਰ ਦਿੱਤੇ। ਮੈਂ ਬਹੁਤ ਹੈਰਾਨ ਹੋਈ, ਉਹ ਇੰਨੀ ਸਖਤ ਕਿਵੇਂ ਹੋ ਸਕਦੀ ਹੈ? ਮੈਂ ਬਹੁਤ ਸਾਰੀਆਂ ਕੁੜੀਆਂ ਦੇਖੀਆਂ ਹਨ ਜੋ ਵਿਆਹ ਤੋਂ ਪਹਿਲਾਂ ਲਾਪਰਵਾਹ ਹੁੰਦੀਆਂ ਸਨ ਅਤੇ ਉਹੀ ਕੁੜੀਆਂ ਵਿਆਹ ਤੋਂ ਬਾਅਦ ਅਤੇ ਬੱਚੇ ਹੋਣ ਤੋਂ ਬਾਅਦ ਬੱਚਿਆਂ ਦੇ ਮਾਮਲਿਆਂ ਵਿੱਚ ਜ਼ਿੰਮੇਦਾਰ ਬਣ ਜਾਂਦੀਆਂ ਹਨ। ਇਹ ਕਿਹੋ ਜਿਹੀ ਮਾਂ ਸੀ ਜਿਸ ਦੇ ਦਿਲ ਵਿੱਚ ਆਪਣੇ ਬੱਚਿਆਂ ਲਈ ਕੋਈ ਤਰਸ ਨਹੀਂ ਸੀ? ਮਾਲਕਣ ਬਹੁਤ ਸੁੰਦਰ ਸੀ। ਜੇ ਤੁਸੀਂ ਅੱਜ ਰਾਤ ਮੇਰੇ ਬੱਚਿਆਂ ਦੇ ਨਾਲ ਰਹਿ ਸਕਦੇ ਹੋ ਤਾਂ ਇਹ ਮੇਰੇ ਲਈ ਬਹੁਤ ਵੱਡਾ ਅਹਿਸਾਨ ਹੋਵੇਗਾ। ਮੈਂ ਕਿਹਾ, ਮੈਂ ਕਿਵੇਂ ਰੁਕ ਸਕਦੀ ਹਾਂ? ਮੇਰਾ ਪਤੀ 9 ਵਜੇ ਘਰ ਵਾਪਸ ਆਉਂਦਾ ਹੈ।
ਅਤੇ ਮੈਨੂੰ ਖਾਣਾ ਪਰੋਸਣਾ ਪੈਂਦਾ ਹੈ। ਇਹ ਸੁਣ ਕੇ ਮਾਲਕ ਅਜੀਬ ਜਿਹੇ ਲਹਿਜੇ ਵਿੱਚ ਪੁੱਛਣ ਲੱਗਾ ਕਿ ਤੂੰ ਵਿਆਹੀ ਹੋਈ ਹੈ? ਮੈਂ ਕਿਹਾ, ਹਾਂ। ਮੇਰਾ ਜਵਾਬ ਸੁਣ ਕੇ ਮਾਲਕ ਹੈਰਾਨ ਹੋ ਗਿਆ। ਫਿਰ ਅਚਾਨਕ ਉਸ ਦਾ ਚਿਹਰਾ ਬਦਲ ਗਿਆ। ਉਸ ਨੇ ਕਿਹਾ ਕਿ ਤੁਸੀਂ ਆਪਣੇ ਪਤੀ ਨੂੰ ਇੱਥੇ ਇੱਕ ਰਾਤ ਰਹਿਣ ਦੇਣ ਲਈ ਕਹੋ, ਕਿਉਂਕਿ ਮੈਨੂੰ ਬੱਚਿਆਂ ਨੂੰ ਸੰਭਾਲਣ ਬਾਰੇ ਬਹੁਤਾ ਵਿਚਾਰ ਨਹੀਂ ਹੈ। ਮੈਂ ਰਾਤ ਬੱਚਿਆਂ ਨੂੰ ਕਿਵੇਂ ਸੰਭਾਲ ਸਕਦਾ ਹਾਂ? ਫਿਰ ਤੁਸੀਂ ਉਹਨਾਂ ਦੀ ਦਵਾਈ ਬਾਰੇ ਚੰਗੀ ਤਰ੍ਹਾਂ ਜਾਣਦੇ ਹੋ। ਮੈਂ ਕਿਹਾ, ਠੀਕ ਹੈ, ਮੈਂ ਆਪਣੇ ਪਤੀ ਨੂੰ ਪੁੱਛ ਲਵਾਂਗੀ। ਮੈਂ ਆਪਣਾ ਮੋਬਾਈਲ ਕੱਢ ਕੇ ਆਪਣੇ ਪਤੀ ਨੂੰ ਇਸ ਬਾਰੇ ਪੁੱਛਿਆ ਤਾਂ ਉਸ ਨੇ ਕਿਹਾ, ਠੀਕ ਹੈ, ਤੁਸੀਂ ਅੱਜ ਰਾਤ ਠਹਿਰੋ, ਮੈਂ ਖੁਦ ਖਾਣੇ ਦਾ ਪ੍ਰਬੰਧ ਕਰ ਲਵਾਂਗਾ। ਮੈਂ ਰਾਤ ਭਰ ਬੱਚੇ ਦੀ ਦੇਖਭਾਲ ਕੀਤੀ ਅਤੇ ਅਗਲੀ ਸ਼ਾਮ ਤੱਕ ਬੱਚਾ ਪੂਰੀ ਤਰ੍ਹਾਂ ਠੀਕ ਹੋ ਗਿਆ। ਮਾਲਕਿਨ ਨੂੰ ਤਾਂ ਬੱਚਿਆਂ ਦੀ ਬਿਲਕੁਲ ਵੀ ਪਰਵਾਹ ਨਹੀਂ ਸੀ। ਉਹ ਸਾਰਾ ਦਿਨ ਆਪਣੇ ਆਪ ਨੂੰ ਹੀ ਸਜਾਉਂਦੀ ਰਹਿੰਦੀ ਸੀ। ਅਗਲੇ ਹੀ ਦਿਨ ਦੋਵੇਂ ਬੱਚਿਆਂ ਨੂੰ ਬਹੁਤ ਤੇਜ਼ ਬੁਖਾਰ ਹੋਇਆ। ਮੇਰਾ ਸਾਰਾ ਦਿਨ ਬੱਚਿਆਂ ਦੀ ਦੇਖਭਾਲ ਵਿੱਚ ਹੀ ਗਿਆ। ਇੱਕ ਨੂੰ ਦਵਾਈ ਦਿੰਦੀ ਤਾਂ ਦੂਸਰਾ ਰੋਣ ਲੱਗ ਪੈਂਦਾ। ਮੈਂ ਬਹੁਤ ਥੱਕ ਗਈ ਸੀ। ਮੈਂ ਬੱਚਿਆਂ ਦੀ ਬਹੁਤ ਦੇਖਭਾਲ ਕੀਤੀ। ਅਗਲੇ ਹੀ ਦਿਨ ਬੱਚੇ ਬਿਲਕੁਲ ਠੀਕ ਹੋ ਗਏ ਸੀ। ਫਿਰ ਜਦੋਂ ਮੈਂ ਘਰ ਜਾਣ ਲੱਗੀ ਤਾਂ ਮਾਲਕ ਨੇ ਮੈਨੂੰ 5000 ਰਿਆਲ ਦੇਣੇ ਚਾਹੇ। ਮੈਂ ਕਿਹਾ, ਤੁਸੀਂ ਕਿਉਂ ਦੇ ਰਹੇ ਹੋ? ਉਹ ਕਹਿਣ ਲੱਗਾ, ਤੁਸੀਂ ਮੇਰੇ ਬੱਚਿਆਂ ਨੂੰ ਬਹੁਤ ਔਖੇ ਸਮੇਂ ਵਿੱਚ ਸੰਭਾਲਿਆ ਹੈ ਅਤੇ ਅਜਿਹਾ ਕਰਨਾ ਤੁਹਾਡਾ ਅਧਿਕਾਰ ਹੈ, ਇਸ ਲਈ ਇਸ ਤੋਂ ਇਨਕਾਰ ਨਾ ਕਰੋ, ਕਿਰਪਾ ਕਰਕੇ। ਮੈਂ ਕਿਹਾ, ਤੁਸੀਂ ਮੇਰੇ ਪਿਆਰ ਨੂੰ ਪੈਸੇ ਨਾਲ ਕਿਉਂ ਤੋਲ ਰਹੇ ਹੋ? ਮੈਂ ਮੰਨਦੀ ਹਾਂ ਕਿ ਮੇਰੇ ਅਸਲੀ ਬੱਚੇ ਨਹੀਂ ਹਨ, ਪਰ ਮੈਂ ਹਮੇਸ਼ਾ ਉਹਨਾਂ ਨੂੰ ਆਪਣੇ ਬੱਚੇ ਸਮਝਦੀ ਹਾਂ। ਇਸ ਲਈ ਆਪਣੇ ਪੈਸੇ ਆਪਣੇ ਕੋਲ ਰੱਖੋ, ਮੈਨੂੰ ਉਹਨਾਂ ਦੀ ਲੋੜ ਨਹੀਂ ਹੈ। ਇਹ ਕਹਿ ਕੇ ਮੈਂ ਆਪਣਾ ਪਰਸ ਚੁੱਕ ਲਿਆ ਅਤੇ ਉੱਥੋਂ ਚਲੀ ਗਈ। ਮੇਰੇ ਵਿਆਹ ਨੂੰ 4 ਸਾਲ ਬੀਤ ਚੁੱਕੇ ਸਨ, ਪਰ ਮੇਰੇ ਕੋਈ ਔਲਾਦ ਨਹੀਂ ਸੀ। ਵਿਆਹ ਤੋਂ ਤੁਰੰਤ ਬਾਅਦ ਮੈਂ ਆਸਵੰਦ ਸੀ, ਪਰ ਮੇਰੇ ਪਤੀ ਨੇ ਮੈਨੂੰ ਪਿਆਰ ਕਰਨਾ ਸ਼ੁਰੂ ਕਰ ਦਿੱਤਾ। ਉਸ ਨੇ ਕਿਹਾ, ਤੁਸੀਂ ਜਾਣਦੇ ਹੋ ਕਿ ਮੇਰੀ ਤਨਖਾਹ ਇੰਨੀ ਜ਼ਿਆਦਾ ਨਹੀਂ ਹੈ ਅਤੇ ਇਸ ਤਨਖਾਹ ਨਾਲ ਮੈਂ ਬੱਚਾ ਨਹੀਂ ਪਾਲ ਸਕਦਾ। ਪਰਮਾਤਮਾ ਦੀ ਖਾਤਰ ਹੁਣੇ ਗਰਭਪਾਤ ਕਰਵਾਓ। ਜਿਵੇਂ ਹੀ ਸਮਾਂ ਠੀਕ ਹੋ ਜਾਂਦਾ ਹੈ, ਫਿਰ ਅਸੀਂ ਬੱਚੇ ਨੂੰ ਲੈ ਲਵਾਂਗੇ। ਮੈਂ ਉਸ ਸਮੇਂ ਬਹੁਤ ਰੋਈ। ਮੈਂ ਕਿਹਾ ਕਿ ਬੱਚਾ ਆਪਣੀ ਕਿਸਮਤ ਲੈ ਕੇ ਆਉਂਦਾ ਹੈ, ਤੁਸੀਂ ਇਹ ਕਿਉਂ ਸੋਚਦੇ ਹੋ? ਪਰ ਉਹ ਮੇਰੇ ਅੱਗੇ ਤਰਲੇ ਮਾਰਦਾ ਰਿਹਾ। ਉਹ ਮੈਨੂੰ ਸਮਝਾਉਣ ਲੱਗਾ ਕਿ ਮੈਂ ਬਹੁਤ ਪਰੇਸ਼ਾਨ ਹਾਂ, ਤੁਸੀਂ ਮੈਨੂੰ ਸਮਝੋ। ਉਸ ਸਮੇਂ ਮੇਰਾ ਪਤੀ ਸਾਊਦੀ ਅਰਬ ਦਾ ਵੀਜ਼ਾ ਲੈਣ ਦੀ ਕੋਸ਼ਿਸ਼ ਕਰ ਰਿਹਾ ਸੀ, ਇਸ ਲਈ ਮੈਂ ਉਹਨਾਂ ਦੀ ਗੱਲ ਮੰਨ ਲਈ। ਉਸ ਤੋਂ ਬਾਅਦ ਅਸੀਂ ਸਾਊਦੀ ਅਰਬ ਆ ਗਏ। ਮੇਰੇ ਪਤੀ 3 ਸਾਲਾਂ ਤੋਂ ਕੰਮ ਕਰ ਰਹੇ ਸਨ, ਪਰ ਹਾਲਾਤ ਉੱਥੇ ਹੀ ਫਸੇ ਹੋਏ ਸਨ ਅਤੇ ਹਰ ਵਾਰ ਮੈਂ ਕਿਹਾ ਕਿ ਹੁਣ ਸਾਨੂੰ ਬੱਚੇ ਬਾਰੇ ਸੋਚਣਾ ਚਾਹੀਦਾ ਹੈ, ਉਹ ਇਨਕਾਰ ਕਰ ਦਿੰਦੇ ਸਨ। ਉਹ ਕਹਿੰਦਾ ਹੈ, ਬਸ ਇੱਕ ਸਾਲ ਹੋਰ ਇੰਤਜ਼ਾਰ ਕਰੋ, ਜਿਵੇਂ ਹੀ ਸਥਿਤੀ ਠੀਕ ਹੋ ਜਾਂਦੀ ਹੈ, ਅਸੀਂ ਦੁਬਾਰਾ ਬੱਚਾ ਲੈ ਲਵਾਂਗੇ। ਕੀ ਅਸੀਂ ਇੰਨੇ ਬੁੱਢੇ ਹੋ ਗਏ ਹਾਂ ਕਿ ਸਾਡੇ ਬੱਚੇ ਨਹੀਂ ਹੋ ਸਕਦੇ? ਉਹ ਹਮੇਸ਼ਾ ਇਸ ਨੂੰ ਟਾਲਦਾ ਸੀ, ਪਰ ਮੇਰੇ ਦਿਲ ਵਿੱਚ ਸੀ ਕਿ ਰੱਬ ਮੈਨੂੰ ਬੱਚਾ ਦੇਵੇ। ਇਸ ਲਈ ਜਦੋਂ ਮੈਨੂੰ ਉਹਨਾਂ ਦੋ ਬੱਚਿਆਂ ਦੀ ਦੇਖਭਾਲ ਦੀ ਜ਼ਿੰਮੇਵਾਰੀ ਮਿਲੀ, ਮੈਨੂੰ ਸਮਝ ਨਹੀਂ ਆਇਆ ਕਿ ਮੈਂ ਕੋਈ ਨੌਕਰੀ ਕਰ ਰਹੀ ਹਾਂ। ਇਹ ਬੱਚੇ ਮੇਰੇ ਲਈ ਬੋਝ ਨਹੀਂ ਸਨ। ਮੈਂ ਉਹਨਾਂ ਲਈ ਆਪਣਾ ਸਾਰਾ ਪਿਆਰ ਤਿਆਗ ਦਿੱਤਾ ਸੀ ਅਤੇ ਪੂਰੇ ਦਿਲ ਨਾਲ ਉਸ ਦੀ ਸੇਵਾ ਕੀਤੀ ਸੀ। ਅਗਲੇ ਦਿਨ ਜਦੋਂ ਮੈਂ ਕੰਮ 'ਤੇ ਆਈ ਤਾਂ ਦੇਖਿਆ ਕਿ ਮਾਲਕਣ ਅਤੇ ਮਾਲਕ ਵਿਚਕਾਰ ਲੜਾਈ ਹੋਈ ਸੀ। ਪਤਾ ਨਹੀਂ ਕਿਸ ਗੱਲ 'ਤੇ ਦੋਵਾਂ ਵਿੱਚ ਇੰਨੀ ਬਹਿਸ ਹੋ ਰਹੀ ਸੀ ਕਿ ਮੈਨੂੰ ਵੀ ਡਰ ਲੱਗਣ ਲੱਗਾ, ਅਜਿਹਾ ਨਾ ਹੋਵੇ ਕਿ ਉਹ ਇੱਕ ਦੂਜੇ ਨੂੰ ਤਲਾਕ ਦੇ ਦੇਣ। ਬੌਸ ਤਾਂ ਕਹਿ ਰਿਹਾ ਸੀ ਕਿ ਤੁਸੀਂ ਹਰ ਸਮੇਂ ਖਰੀਦਦਾਰੀ ਕਰਦੇ ਰਹੋ ਜਾਂ ਆਪਣੇ ਆਪ ਨੂੰ ਸਜਾਉਂਦੇ ਰਹੋ, ਤੁਹਾਨੂੰ ਸਿਰਫ ਇੱਕ ਰਾਤ ਲਈ ਬੱਚੇ ਦੀ ਦੇਖਭਾਲ ਕਰਨੀ ਪੈਂਦੀ ਹੈ ਅਤੇ ਉਹ ਵੀ ਤੁਸੀਂ ਦੂਜੇ ਕਮਰੇ ਵਿੱਚ ਜਾ ਕੇ ਸੌਂ ਜਾਂਦੇ ਹੋ। ਦੂਜੇ ਕਮਰੇ ਵਿੱਚ ਜਾ ਕੇ ਤੁਹਾਨੂੰ ਕੀ ਮਿਲਦਾ ਹੈ? ਉਹਨਾਂ ਦੀ ਉੱਚੀ ਆਵਾਜ਼ ਨਾਲ ਬੱਚੇ ਵੀ ਡਰ ਗਏ ਸੀ। ਮੈਂ ਬੱਚਿਆਂ ਦੇ ਕਮਰੇ ਵਿੱਚ ਗਈ। ਉਸ ਸਮੇਂ ਮਾਲਕਣ ਮੇਰੇ ਕਮਰੇ ਵਿੱਚ ਆਈ। ਉਹ ਬਹੁਤ ਗੁੱਸੇ ਵਿੱਚ ਸੀ ਅਤੇ ਮੈਨੂੰ ਬੋਲਣ ਲੱਗੀ, ਚੱਲ ਅੱਜ ਤੋਂ ਤੇਰੀ ਛੁੱਟੀ ਹੈ। ਉਸ ਨੇ ਮੈਨੂੰ ਬਾਹਰ ਜਾਣ ਲਈ ਕਿਹਾ। ਮੈਂ ਚੁੱਪਚਾਪ ਬਾਹਰ ਨਿਕਲ ਗਈ। ਮੈਨੂੰ ਪਤਾ ਸੀ ਕਿ ਇਹ ਔਰਤ ਬਹੁਤ ਗੁੱਸੇ ਵਿੱਚ ਹੈ ਅਤੇ ਕਿਸੇ ਦੀ ਨਹੀਂ ਸੁਣੇਗੀ। ਮੈਂ ਆਪਣੇ ਘਰ ਚਲੀ ਗਈ, ਪਰ ਪਤਾ ਨਹੀਂ ਫੇਰ ਕੀ ਗੱਲ ਹੋਈ ਅਤੇ ਕੀ ਨਹੀਂ। ਬੌਸ ਦਾ ਫੋਨ ਆਇਆ, ਰਾਤ ਦੇ 8 ਵਜੇ ਸਨ। ਤੁਹਾਡਾ ਆਉਣਾ ਬਹੁਤ ਜ਼ਰੂਰੀ ਹੈ, ਤੁਸੀਂ ਤੁਰੰਤ ਮੇਰੇ ਕੋਲ ਆਓ। ਜਦੋਂ ਮੈਂ ਆਪਣੇ ਪਤੀ ਨੂੰ ਦੱਸਿਆ ਤਾਂ ਉਸ ਨੇ ਕਿਹਾ ਕਿ ਹੋ ਸਕਦਾ ਹੈ ਕਿ ਬੱਚਿਆਂ ਨੂੰ ਦੁਬਾਰਾ ਬੁਖਾਰ ਹੋ ਗਿਆ ਹੋਵੇ, ਆਓ ਮੈਂ ਤੁਹਾਨੂੰ ਛੱਡ ਦੇਵਾਂਗਾ। ਮੇਰੇ ਪਤੀ ਕੋਲ ਮੋਟਰਸਾਈਕਲ ਸੀ। ਉਹ ਮੈਨੂੰ ਮਾਲਕ ਦੇ ਘਰ ਦੇ ਬਾਹਰ ਛੱਡ ਕੇ ਚਲਾ ਗਿਆ। ਜਿਵੇਂ ਹੀ ਮੈਂ ਦਰਵਾਜ਼ੇ ਦੀ ਘੰਟੀ ਵਜਾਈ, ਚੌਂਕੀਦਾਰ ਦੀ ਬਜਾਏ ਮਾਲਕ ਨੇ ਦਰਵਾਜ਼ਾ ਖੋਲ੍ਹਿਆ। ਮੈਂ ਇਹ ਦੇਖ ਕੇ ਹੈਰਾਨ ਰਹਿ ਗਈ ਸੀ, ਘਰ ਵਿੱਚ ਚੌਂਕੀਦਾਰ ਵੀ ਨਹੀਂ ਸੀ। ਜਦੋਂ ਮੈਂ ਮਾਲਕ ਨੂੰ ਪੁੱਛਿਆ ਤਾਂ ਉਸ ਨੇ ਕਿਹਾ ਕਿ ਚੌਂਕੀਦਾਰ ਆਪਣੇ ਘਰ ਚਲਾ ਗਿਆ ਹੈ, ਉਹ ਕੁਝ ਸਮੇਂ ਬਾਅਦ ਆ ਜਾਵੇਗਾ। ਕਿਰਪਾ ਕਰਕੇ ਅੰਦਰ ਆ ਜਾਓ, ਮੈਂ ਤੁਹਾਡੇ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਹੈ। ਇਹ ਸੁਣ ਕੇ ਮੈਂ ਮਾਲਕ ਦੇ ਨਾਲ ਅੰਦਰ ਚਲੀ ਗਈ, ਪਰ ਮੈਨੂੰ ਨਹੀਂ ਸੀ ਪਤਾ ਕਿ ਅੰਦਰ ਜਾਂਦੇ ਹੀ ਹਾਲ ਬਿਲਕੁਲ ਖਾਲੀ ਸੀ। ਇਹ ਦੇਖ ਕੇ ਮੈਂ ਥੋੜ੍ਹਾ ਚਿੰਤਿਤ ਹੋ ਗਈ। ਇਸ ਲਈ ਮੈਂ ਜਾ ਕੇ ਸੋਫੇ ਦੇ ਕਿਨਾਰੇ 'ਤੇ ਬੈਠ ਗਈ। ਫਿਰ ਮਾਲਕ ਮੇਰੇ ਸਾਹਮਣੇ ਸੋਫੇ 'ਤੇ ਬੈਠ ਗਿਆ ਅਤੇ ਸਿਰ ਫੜ ਕੇ ਕੁਝ ਸੋਚਣ ਲੱਗਾ। ਫਿਰ ਉਸ ਨੇ ਕਿਹਾ ਕਿ ਮੇਰੀ ਪਤਨੀ ਦੁਪਹਿਰ ਤੋਂ ਆਪਣੇ ਪੇਕੇ ਘਰ ਗਈ ਹੋਈ ਸੀ। ਜਦੋਂ ਮੈਂ ਘਰ ਆਇਆ ਤਾਂ ਮੇਰੇ ਬੱਚੇ ਮੌਜੂਦ ਨਹੀਂ ਸਨ। ਜਦੋਂ ਮੈਂ ਆਪਣੀ ਪਤਨੀ ਨੂੰ ਫੋਨ 'ਤੇ ਪੁੱਛਿਆ ਤਾਂ ਉਸ ਨੇ ਕਿਹਾ ਕਿ ਮੈਂ ਬੱਚਿਆਂ ਨੂੰ ਆਪਣੇ ਨਾਲ ਨਹੀਂ ਲੈ ਕੇ ਗਈ। ਤਾਂ ਉਸ ਨੇ ਕਿਹਾ ਕਿ ਉਸ ਨੇ ਚੌਂਕੀਦਾਰ ਨੂੰ ਵੀ ਘਰ ਵਾਪਸ ਭੇਜ ਦਿੱਤਾ ਹੈ। ਜਦੋਂ ਮੈਂ ਘਰ ਆਇਆ ਤਾਂ ਘਰ ਵਿੱਚ ਕੋਈ ਮੌਜੂਦ ਨਹੀਂ ਸੀ, ਚੌਂਕੀਦਾਰ ਵੀ ਨਹੀਂ। ਮੈਨੂੰ ਨਹੀਂ ਪਤਾ ਕਿ ਉਹ ਬੱਚੇ ਨੂੰ ਆਪ ਲੈ ਗਈ ਹੈ ਜਾਂ ਉਸ ਨੇ ਮੇਰੇ ਬੱਚਿਆਂ ਨੂੰ ਅਗਵਾ ਕਰ ਲਿਆ ਹੈ। ਇਹ ਕਹਿ ਕੇ ਉਹ ਫੁੱਟ-ਫੁੱਟ ਕੇ ਰੋਣ ਲੱਗ ਪਿਆ। ਉਸ ਨੇ ਕਿਹਾ, ਮੈਨੂੰ ਨਹੀਂ ਪਤਾ ਕਿ ਉਹ ਮੇਰੇ ਬੱਚਿਆਂ ਨਾਲ ਕੀ ਕਰੇਗੀ। ਫਿਰ ਉਸ ਨੇ ਕਿਹਾ ਕਿ ਜੇ ਤੁਸੀਂ ਬੱਚਿਆਂ ਨੂੰ ਲੱਭਣ ਵਿੱਚ ਮੇਰੀ ਮਦਦ ਕਰ ਸਕਦੇ ਹੋ। ਮੈਂ ਸੋਚ ਰਹੀ ਸੀ ਕਿ ਮੈਂ ਅਜਿਹਾ ਕਿਵੇਂ ਕਰ ਸਕਦੀ ਹਾਂ, ਪਰ ਇਹ ਸੁਣ ਕੇ ਮੈਨੂੰ ਬਹੁਤ ਦੁੱਖ ਹੋਇਆ। ਮਾਂ ਬਣ ਕੇ ਉਹ ਕਿਹੜੀ ਖੇਡ ਖੇਡ ਰਹੀ ਸੀ ਆਪਣੇ ਬੱਚਿਆਂ ਨਾਲ। ਮੈਂ ਅਜੇ ਇਹ ਸੋਚ ਰਹੀ ਸੀ ਕਿ ਮੈਨੂੰ ਪੁਲਿਸ ਦੀ ਕਾਰ ਦੇ ਹਾਰਨ ਦੀ ਆਵਾਜ਼ ਸੁਣਾਈ ਦਿੱਤੀ। ਥੋੜ੍ਹੇ ਸਮੇਂ ਵਿੱਚ ਹੀ ਪੁਲਿਸ ਦਰਵਾਜ਼ੇ ਅਤੇ ਕੰਧਾਂ ਟੱਪ ਕੇ ਅੰਦਰ ਆ ਗਈ। ਮੈਨੂੰ ਅਤੇ ਮਾਲਕਣ ਨੂੰ ਦੇਖ ਕੇ ਪੁਲਿਸ ਨੇ ਮੈਨੂੰ ਗ੍ਰਿਫਤਾਰ ਕਰ ਲਿਆ ਅਤੇ ਦੋਸ਼ ਲਗਾਉਣੇ ਸ਼ੁਰੂ ਕਰ ਦਿੱਤੇ। ਉਸ ਨੇ ਕਿਹਾ ਕਿ ਤੁਹਾਡੀ ਪਤਨੀ ਨੇ ਸਹੀ ਸ਼ਿਕਾਇਤ ਦਿੱਤੀ ਹੈ, ਤੁਹਾਡਾ ਇਸ ਔਰਤ ਨਾਲ ਅਫੇਅਰ ਚੱਲ ਰਿਹਾ ਹੈ, ਇਸ ਲਈ ਤੁਸੀਂ ਉਸ ਨੂੰ ਇੱਥੇ ਹੀ ਇਕੱਲੇ ਬੁਲਾਇਆ ਹੈ ਅਤੇ ਇਹ ਵੀ ਕਹਿਣਾ ਸ਼ੁਰੂ ਕਰ ਦਿੱਤਾ ਹੈ ਕਿ ਦੋਵੇਂ ਬੱਚੇ ਵੀ ਇਸ ਨੌਕਰਾਨੀ ਨੇ ਅਗਵਾ ਕਰ ਲਏ ਹਨ। ਇਹ ਸੁਣ ਕੇ ਮੈਂ ਬੇਚੈਨ ਹੋ ਗਈ। ਉਹ ਮੇਰੇ ਅਰਬੀ ਬੌਸ 'ਤੇ ਵੀ ਦੋਸ਼ ਲਗਾ ਰਹੇ ਸਨ, ਪਰ ਅਜਿਹਾ ਕੁਝ ਨਹੀਂ ਸੀ। ਮਾਲਕ ਨੇ ਕਿਹਾ ਕਿ ਅਜਿਹਾ ਕੁਝ ਨਹੀਂ ਸੀ, ਪਰ ਫਿਰ ਵੀ ਉਹ ਮੈਨੂੰ ਫੜ ਕੇ ਥਾਣੇ ਲੈ ਗਏ। ਮੈਂ ਰੋਣ ਲੱਗ ਪਈ। ਮੈਂ ਆਪਣੇ ਪਤੀ ਨੂੰ ਫੋਨ ਕੀਤਾ, ਉਹ ਵੀ ਥਾਣੇ ਪਹੁੰਚਿਆ, ਪਰ ਪੁਲਿਸ ਕੁਝ ਵੀ ਸੁਣਨ ਨੂੰ ਤਿਆਰ ਨਹੀਂ ਸੀ। ਮੇਰਾ ਪਤੀ ਮਾਲਕਣ ਕੋਲ ਗਿਆ ਅਤੇ ਉਸ ਨੂੰ ਕਿਹਾ ਕਿ ਮੇਰੀ ਪਤਨੀ ਨੇ ਤੁਹਾਡੇ ਬੱਚੇ ਨੂੰ ਅਗਵਾ ਨਹੀਂ ਕੀਤਾ ਅਤੇ ਨਾ ਹੀ ਉਸ ਦਾ ਕਿਸੇ ਨਾਲ ਕੋਈ ਸੰਬੰਧ ਹੈ। ਮੈਨੂੰ ਆਪਣੀ ਪਤਨੀ 'ਤੇ ਪੂਰਾ ਭਰੋਸਾ ਹੈ, ਇਸ ਲਈ ਉਸ ਨੂੰ ਛੱਡ ਦਿਓ। ਉਸ ਨੇ ਕਿਹਾ ਕਿ ਮੈਂ ਕੇਸ ਸਿਰਫ ਇੱਕ ਸ਼ਰਤ 'ਤੇ ਵਾਪਸ ਲਵਾਂਗੀ ਕਿ ਤੁਸੀਂ ਆਪਣੀ ਪਤਨੀ ਨੂੰ ਲੈ ਕੇ ਇੱਥੋਂ ਚਲੇ ਜਾਓ, ਕਿਉਂਕਿ ਮੇਰੇ ਪਤੀ ਨੇ ਮੈਨੂੰ ਸਾਫ਼-ਸਾਫ਼ ਕਿਹਾ ਹੈ ਕਿ ਉਹ ਮੈਨੂੰ ਤਲਾਕ ਦੇ ਕੇ ਤੁਹਾਡੀ ਪਤਨੀ ਨਾਲ ਵਿਆਹ ਕਰੇਗਾ, ਕਿਉਂਕਿ ਉਹ ਮੇਰੇ ਬੱਚਿਆਂ ਦਾ ਜ਼ਿਆਦਾ ਧਿਆਨ ਰੱਖਦੀ ਹੈ। ਇਹ ਸੁਣ ਕੇ ਮੇਰਾ ਪਤੀ ਵੀ ਦੰਗ ਰਹਿ ਗਿਆ। ਮੈਨੂੰ ਨਹੀਂ ਪਤਾ ਸੀ ਕਿ ਮਾਲਕਨ ਨੇ ਅਜਿਹਾ ਕਿਉਂ ਕਿਹਾ, ਪਰ ਇਹ ਸੁਣ ਕੇ ਮੇਰਾ ਮਨ ਬਹੁਤ ਦੁਖੀ ਹੋਇਆ। ਮੈਂ ਉਹਨਾਂ ਲਈ ਚੰਗਾ ਕਰ ਰਹੀ ਸੀ। ਮਾਲਕਨ ਨੇ ਆਪਣਾ ਕੇਸ ਵਾਪਸ ਲੈ ਲਿਆ ਅਤੇ ਮੈਂ ਆਪਣੇ ਪਤੀ ਨਾਲ ਆਪਣੇ ਪਿੰਡ ਵਾਪਸ ਆ ਗਈ। ਮੈਨੂੰ ਉਹਨਾਂ ਬੱਚਿਆਂ ਦੀ ਬਹੁਤ ਯਾਦ ਆਉਂਦੀ ਹੈ। ਜਦੋਂ ਮਾਪੇ ਇਸ ਤਰ੍ਹਾਂ ਲੜਦੇ ਹਨ ਤਾਂ ਉਹਨਾਂ ਬੱਚਿਆਂ ਦਾ ਪਾਲਣ ਪੋਸ਼ਣ ਕਿਵੇਂ ਕਰ ਸਕਦੇ ਹਨ? ਕਿਸੇ ਨੇ ਸੱਚ ਹੀ ਕਿਹਾ ਹੈ, ਜੋ ਹੁੰਦਾ ਹੈ ਭਲੇ ਲਈ ਹੀ ਹੁੰਦਾ ਹੈ। ਸ਼ਾਇਦ ਉੱਥੋਂ ਆਉਣ ਵਿੱਚ ਹੀ ਮੇਰੀ ਭਲਾਈ ਸੀ। ਦੋਸਤੋ, ਇਹ ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ, ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ ਅਤੇ ਹਾਂ, ਜੇਕਰ ਤੁਸੀਂ ਹਜੇ ਤੱਕ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਅਤੇ ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਦੋਸਤੋ।